ਦੋ ਹਜ਼ਾਰ ਪੰਦਰਾਂ ਵਿੱਚ ਭਾਨਾ ਸਿੱਧੂ ਦੀ ਭੈਣ ਪਾਲ ਕੌਰ, ਭਾਨਾ ਸਿੱਧੂ ਦਾ ਜੀਜਾ ਅੱਛਰ ਸਿੰਘ, ਮਾਮਾ ਚਤਰ ਸਿੰਘ, ਸ਼ਮਸ਼ੇਰ ਕੌਰ, ਮੀਹਾਂ ਸਿੰਘ ਨੇ ਰਲ ਕੇ ਮੇਰੇ ਪਿਤਾ ਜੀ ਤੇ ਦਾਦਾ ਜੀ ਦਾ ਕਤਲ ਕਰ ਦਿੱਤਾ। ਨਾ ਹੀ ਭਾਨਾ ਸਿੱਧੂ ਕੋਲ ਕੋਈ ਵੀ ਕਿਸੇ ਕੋਰਟ ਦਾ ਲੀਗਲ ਡਾਕੂਮੈਂਟ ਹੈ ਜਾਂ ਕੋਈ ਆਰਡਰ ਹੈ ਤੇ ਨਾ ਹੀ ਉਹਦਾ ਪਿੰਡ ਤੇਜਾਂ ਦੀ ਕਿਸੇ ਜ਼ਮੀਨ ਨਾਲ ਜਾਂ ਪਿੰਡ ਤੇਜਾਂ ਨਾਲ ਕੋਈ ਵਾਹ ਵਾਸਤਾ ਹੈ। ਹਰ ਪਾਸਿਓਂ ਕਾਨੂੰਨੀ ਲੜਾਈ ਹਾਰਨ ਤੋਂ ਬਾਅਦ ਹੁਣ ਉਹ ਬਦਮਾਸ਼ੀ ਤੇ ਉਤਰਿਆ ਆ। ਪਿਛਲੇ ਹਫ਼ਤੇ ਤੋਂ ਉਹ ਤੀਹ ਪੈਂਤੀ ਬੰਦੇ ਜਾਇਜ਼ ਨਜਾਇਜ਼ ਹਥਿਆਰਾਂ ਸਮੇਤ ਲੈ ਕੇ ਪਿੰਡ ਤੇਜਾਂ ਬੈਠਾ ਹੈ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। ਤਿੰਨ ਨਵੰਬਰ ਨੂੰ ਮੇਰੇ ਘਰ ਦੇ ਜਦੋਂ ਐਸਐਚਓ ਸਦਰ ਪਟਿਆਲਾ ਹਰਸ਼ਵੀਰ ਸਿੰਘ ਸੰਧੂ ਜੀ ਨੂੰ ਮਿਲੇ ਤਾਂ ਉਹਨਾਂ ਨੇ ਸਿੱਧਾ ਕਿਹਾ ਕਿ ਖੇਤੀ ਤਾਂ ਹੁਣ ਉੱਥੇ ਭਾਨਾ ਹੀ ਕਰੂ। ਕੱਲ ਭਾਨਾ ਸਿੱਧੂ ਨੇ ਸਾਡੀ ਬੀਜੀ ਹੋਈ ਕਣਕ ਦੇ ਵਿੱਚ ਮੋਟਰਾਂ ਦਾ ਪਾਣੀ ਛੱਡਤਾ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਿੱਧੀ ਧਮਕੀ ਦਿੱਤੀ ਵੀ ਹੁਣ ਤੁਹਾਨੂੰ ਮੈਂ ਝੂਠੇ ਕੇਸ 'ਚ ਫਸਾਉਂਗਾ ਤੇ ਅੰਦਰ ਗੇਰੂੰਗਾ ਤੇ ਤੁਹਾਡੀ ਜ਼ਮੀਨ ਤੇ ਖੇਤੀ ਭਾਨਾ ਸਿੱਧੂ ਤੋਂ ਕਰਾਉਂਗਾ। ਹੁਣ ਤੁਸੀਂ ਇਹ ਦੱਸੋ ਮੈਨੂੰ ਵੀ ਘਰ ਬੈਠੇ ਬੰਦਿਆਂ ਤੇ ਕਿਵੇਂ ਪੁਲਿਸ ਪਰਚੇ ਕਰ ਸਕਦੀ ਹੈ? ਨਾ ਉਹਨਾਂ ਕੋਲ ਕੋਈ ਆਰਡਰ ਹੈ, ਨਾ ਕੁਛ ਹੈ, ਬਸ ਉਹ ਸਿਰਫ ਬਦਮਾਸ਼ੀ ਦੇ ਸਿਰ ਤੇ ਸਾਡਾ ਸਾਨੂੰ ਇੰਨਾ ਹਰਾਸ ਕਰ ਰਹੇ ਨੇ। ਦੋ ਹਜ਼ਾਰ ਪੰਦਰਾਂ ਵਿੱਚ ਭਾਨਾ ਸਿੱਧੂ ਦੀ ਭੈਣ ਪਾਲ ਕੌਰ, ਭਾਨਾ ਸਿੱਧੂ ਦਾ ਜੀਜਾ ਅੱਛਰ ਸਿੰਘ, ਮਾਮਾ ਚਤਰ ਸਿੰਘ, ਸ਼ਮਸ਼ੇਰ ਕੌਰ, ਮੀਹਾਂ ਸਿੰਘ ਨੇ ਰਲ ਕੇ ਮੇਰੇ ਪਿਤਾ ਜੀ ਤੇ ਦਾਦਾ ਜੀ ਦਾ ਕਤਲ ਕਰ ਦਿੱਤਾ। ਨਾ ਹੀ ਭਾਨਾ ਸਿੱਧੂ ਕੋਲ ਕੋਈ ਵੀ ਕਿਸੇ ਕੋਰਟ ਦਾ ਲੀਗਲ ਡਾਕੂਮੈਂਟ ਹੈ ਜਾਂ ਕੋਈ ਆਰਡਰ ਹੈ ਤੇ ਨਾ ਹੀ ਉਹਦਾ ਪਿੰਡ ਤੇਜਾਂ ਦੀ ਕਿਸੇ ਜ਼ਮੀਨ ਨਾਲ ਜਾਂ ਪਿੰਡ ਤੇਜਾਂ ਨਾਲ ਕੋਈ ਵਾਹ ਵਾਸਤਾ ਹੈ। ਹਰ ਪਾਸਿਓਂ ਕਾਨੂੰਨੀ ਲੜਾਈ ਹਾਰਨ ਤੋਂ ਬਾਅਦ ਹੁਣ ਉਹ ਬਦਮਾਸ਼ੀ ਤੇ ਉਤਰਿਆ ਆ। ਪਿਛਲੇ ਹਫ਼ਤੇ ਤੋਂ ਉਹ ਤੀਹ ਪੈਂਤੀ ਬੰਦੇ ਜਾਇਜ਼ ਨਜਾਇਜ਼ ਹਥਿਆਰਾਂ ਸਮੇਤ ਲੈ ਕੇ ਪਿੰਡ ਤੇਜਾਂ ਬੈਠਾ ਹੈ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਾਡੀ ਕੋਈ ਹੈਲਪ ਨਹੀਂ ਕੀਤੀ। ਤਿੰਨ ਨਵੰਬਰ ਨੂੰ ਮੇਰੇ ਘਰ ਦੇ ਜਦੋਂ ਐਸਐਚਓ ਸਦਰ ਪਟਿਆਲਾ ਹਰਸ਼ਵੀਰ ਸਿੰਘ ਸੰਧੂ ਜੀ ਨੂੰ ਮਿਲੇ ਤਾਂ ਉਹਨਾਂ ਨੇ ਸਿੱਧਾ ਕਿਹਾ ਕਿ ਖੇਤੀ ਤਾਂ ਹੁਣ ਉੱਥੇ ਭਾਨਾ ਹੀ ਕਰੂ। ਕੱਲ ਭਾਨਾ ਸਿੱਧੂ ਨੇ ਸਾਡੀ ਬੀਜੀ ਹੋਈ ਕਣਕ ਦੇ ਵਿੱਚ ਮੋਟਰਾਂ ਦਾ ਪਾਣੀ ਛੱਡਤਾ। ਜਦ ਇਹਦੇ ਬਾਰੇ ਅਸੀਂ ਭੁੰਨਰਹੇੜੀ ਚੌਂਕੀ ਇੰਚਾਰਜ ਮਨਜੀਤ ਸਿੰਘ ਜੀ ਨੂੰ ਦੱਸਿਆ ਤਾਂ ਉਹਨਾਂ ਨੇ ਸਿੱਧੀ ਧਮਕੀ ਦਿੱਤੀ ਵੀ ਹੁਣ ਤੁਹਾਨੂੰ ਮੈਂ ਝੂਠੇ ਕੇਸ 'ਚ ਫਸਾਉਂਗਾ ਤੇ ਅੰਦਰ ਗੇਰੂੰਗਾ ਤੇ ਤੁਹਾਡੀ ਜ਼ਮੀਨ ਤੇ ਖੇਤੀ ਭਾਨਾ ਸਿੱਧੂ ਤੋਂ ਕਰਾਉਂਗਾ। ਹੁਣ ਤੁਸੀਂ ਇਹ ਦੱਸੋ ਮੈਨੂੰ ਵੀ ਘਰ ਬੈਠੇ ਬੰਦਿਆਂ ਤੇ ਕਿਵੇਂ ਪੁਲਿਸ ਪਰਚੇ ਕਰ ਸਕਦੀ ਹੈ? ਨਾ ਉਹਨਾਂ ਕੋਲ ਕੋਈ ਆਰਡਰ ਹੈ, ਨਾ ਕੁਛ ਹੈ, ਬਸ ਉਹ ਸਿਰਫ ਬਦਮਾਸ਼ੀ ਦੇ ਸਿਰ ਤੇ ਸਾਡਾ ਸਾਨੂੰ ਇੰਨਾ ਹਰਾਸ ਕਰ ਰਹੇ ਨੇ।